ਅੱਜ ਸਾਡੇ ਸਿੱਖ ਜਿਹੜੇ ਹਨ, ਜੇ ਕੋਈ ਸਿਧਾਂਤ ਦੇ ਉੱਤੇ ਪਰਪੱਕ ਰਹਿ ਕੇ ਗੁਰੂ ਦੇ ਪ੍ਰਚਾਰ ਦੀ ਗੱਲ ਕਰਦਾ ਤੇ ਉਹ ਚੰਗਾ ਨਹੀਂ ਲੱਗਦਾ। ਆ ਪਿੱਛੇ ਮੈਂ ਇੱਕ ਵੀਰ ਦੀ ਵੀਡੀਓ ਵੇਖੀ 2-3 ਦਿਨਾਂ ਤੋਂ, ਉਹ ਕਾਫੀ ਗਰਮ ਹੋ ਕੇ ਬੋਲਿਆ, ਕਾਫੀ ਜ਼ਿਆਦਾ। ਮੈਂ ਉਹ ਵੀਰ ਨੂੰ ਬੇਨਤੀ ਕਰੂੰਗਾ ਕਿ ਵੀਰ ਮੇਰਿਆ, ਠੀਕ ਆ, ਤੇਰਾ ਅੰਦਰੋਂ ਜਿਹੜਾ ਮਨ ਹੈ ਨਾ, ਤੇਰਾ ਹਿਰਦਾ ਭਿੱਜਿਆ ਪਿਆ ਬਾਬਾ ਦੀਪ ਸਿੰਘ ਹੋਣਾਂ ਦੇ ਪਿਆਰ ਵਿੱਚ, ਪਰ ਬਾਬਾ ਦੀਪ ਸਿੰਘ ਹੋਣਾਂ ਦੇ ਨਾਮ ਉੱਪਰ ਜੋ ਲੋਕ ਗੱਪ ਕਹਾਣੀਆਂ ਰੋੜਦੇ ਪਏ ਨੇ, ਕਦੇ ਉਹਨਾਂ ਨੂੰ ਇਦਾਂ ਜਾ ਕੇ ਸਵਾਲ ਕਰੇਗਾ? ਨਹੀਂ ਕਰੂਗਾ, ਕਿਉਂਕਿ ਪਤਾ ਨਾ ਉਧਰੋਂ ਪੈਣੀਆਂ ਨੇ। ਜਿਹੜਾ ਸੱਚ ਦੀ ਗੱਲ ਕਰਦਾ ਹੈ ਉਹਦੇ ਗਲ ਪੈਣ ਤੱਕਰ ਜਾਂਦੇ ਨੇ। ਪੰਜਾਬ ਅੰਦਰ ਨਸ਼ਾ ਵੱਡੀ ਤਾਦਾਦ ਦੇ ਵਿੱਚ ਚੱਲਦਾ ਪਿਆ, ਕਦੇ ਸਰਕਾਰਾਂ ਨੂੰ ਸਵਾਲ ਕਰੇਂਗੇ? ਨਹੀਂ ਕਰੂਗਾ। ਇੱਕ ਵੀਰ ਹੋਰ ਹੈ, ਉਹ ਬਾਬਾ ਦੀਪ ਸਿੰਘ ਹੋਣਾਂ ਦੇ ਨਾਮ ਪਰ ਐਸੀਆਂ ਵੀਡੀਓ ਪਾਉਂਦਾ ਹੈ ਜਿਹਦੇ ਵਿੱਚ ਉਹ ਕਦੇ ਕਹਿੰਦਾ ਵਾ ਕਿ ਪਨੀਰ ਪਨੂਰ ਵਗੈਰਾ ਅਸੀਂ ਖਰੀਦਿਆ, ਉਹ ਮੀਟ, ਇਦਾਂ ਕਰਕੇ ਕਾਫੀ ਗੱਲਾਂ ਸੁਣਾਉਂਦਾ ਹੈ। ਇੱਕ ਉਹਨੇ ਇੱਕ ਹੋਰ ਗੱਲ ਸੁਣਾਈ, ਕਹਿੰਦਾ ਵੀ ਜੋਤ ਨਹੀਂ ਸੀ ਜਗਦੀ ਪਈ, ਮੇਰੇ ਘਰ ਵਾਲਾ ਕਹਿੰਦਾ ਵੀ ਆਮਲੇਟ ਵਗੈਰਾ ਬਣਾ ਦੇ, ਤੇ ਬੜੀ ਭੁੱਲ ਹੋ ਗਈ। ਇੱਕ ਉਹਨੇ ਹੋਰ ਗੱਲ ਸੁਣਾਈ ਵੀਡੀਓ ਪਾ ਕੇ, ਕਹਿੰਦਾ ਵੀ ਕਿਸੇ ਦਾ ਕੰਨ ਦਾ ਝੁਮਕਾ ਡਿੱਗ ਪਿਆ ਸੀ ਬੀਬੀ ਦਾ, ਤੇ ਉਹਨੇ ਅਰਦਾਸ ਕੀਤੀ ਤੇ ਉਹ ਮਿਲ ਗਿਆ। ਅੱਛਾ ਵੇਖੋ ਕੈਸੀਆਂ ਹਾਸੋਹੀਣੀਆਂ ਗੱਲਾਂ ਕਰਦੇ ਪਏ। ਇਹਦਾ ਮਤਲਬ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਪਰ ਰੋਟੀਆਂ ਸੇਕਦੇ ਪਏ। ਬਾਬਾ ਦੀਪ ਸਿੰਘ ਹੋਣਾਂ ਦੇ ਨਾਮ ਪਰ ਤੁਸੀਂ ਐਸੀਆਂ ਗੱਪ ਕਹਾਣੀਆਂ ਸੁਣਾ ਸੁਣਾ ਕੇ ਉਹਨਾਂ ਦੇ ਨਾਮ ਨੂੰ ਗੰਧਲਾ ਕਰਦੇ ਪਏ। ਬਾਬਾ ਦੀਪ ਸਿੰਘ ਹੋਣਾਂ ਨੇ ਕਦੇ ਨਹੀਂ ਸੀ ਕਿਹਾ ਕਿ ਮੈਂ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਵੱਡਾ ਹਾਂ। ਕਦੇ ਨਹੀਂ ਸੀ ਉਹਨਾਂ ਨੇ ਕਿਹਾ ਕਿ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਹੁਕਮ ਤੋਂ ਮੈਂ ਬਾਹਰ ਜਾਵਾਂ। ਬਾਬਾ ਦੀਪ ਸਿੰਘ ਹੋਣੀ ਸਾਡੀ ਕੌਮ ਦੇ ਮਹਾਨ ਯੋਧੇ ਹਨ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੇਅਦਬੀ ਨੂੰ ਨਹੀਂ ਸਹਿਣ ਕੀਤਾ। ਜੋ ਪ੍ਰਣ ਕੀਤਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ, ਉਹਨੂੰ ਨਿਭਾਇਆ, ਬਾਖੂਬੀ ਨਾਲ ਨਿਭਾਇਆ। ਪਰ ਅੱਜ ਬਾਬਾ ਦੀਪ ਸਿੰਘ ਹੋਣਾਂ ਦੇ ਨਾਮ ਨੂੰ ਵਰਤ ਕੇ ਤੁਸੀਂ ਲੋਕ ਇਹ ਗੱਲ ਸਾਬਿਤ ਕਰੋ, ਖਾਸ ਕਰਕੇ ਜਿਹੜੇ ਪਖੰਡ ਕਰਦੇ ਪਏ ਹਨ, ਪਖੰਡ ਨੂੰ ਬੜਾਵਾ ਦਿੰਦੇ ਪਏ ਹਨ, ਕਿਤੇ ਨਾ ਕਿਤੇ ਭੋਲੇਪਣ ਵਿੱਚ ਵੀਰੋ ਤੁਸੀਂ ਉਹਨਾਂ ਦਾ ਸਾਥ ਦਿੰਦੇ ਪਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਨਾ ਅਰਥਾਂ ਸਮੇਤ ਪੜ੍ਹ ਕੇ ਵਿਚਾਰਿਓ ਕਦੇ ਕਿ ਵਾਕਈ ਅਸੀਂ ਸੱਚ ਕਰਦੇ ਪਏ ਹਾਂ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਿ ਗੁਰੂ ਦੀ ਵਡਿਆਈ ਅਸੀਂ ਨਹੀਂ ਵਿਚਾਰਨੀ।
ਜਿਸ ਬਾਣੀ ਨੂੰ ਅਸੀਂ ਚੁਪਹਿਰਾ ਸਾਹਿਬ ਦੇ ਜਾਪ ਵੇਲੇ ਪੜ੍ਹਦੇ ਹਾਂ, ਕਿ ਉਹ ਬਾਣੀ ਅਸੀਂ ਅੰਮ੍ਰਿਤ ਵੇਲੇ ਜਦੋਂ ਪੜ੍ਹਾਂਗੇ ਆਨੰਦ ਨਹੀਂ ਆਵੇਗਾ। ਅੱਜ ਸਾਡੀਆਂ ਮੰਗਾਂ ਕੀ ਹਨ? ਕਿ ਮੇਰਾ ਪੁੱਤ ਜਿਹੜਾ ਵਾ ਉਹ ਵਿਦੇਸ਼ ਨੂੰ ਚਲਿਆ ਜਾਵੇ, ਮੇਰੇ ਸਿਰ ਤੋਂ ਕਰਜ਼ਾ ਉਤਰ ਜਾਵੇ। ਕਰਜ਼ਾ ਹੁਣ ਬਾਬਾ ਦੀਪ ਸਿੰਘ ਹੋਣਾ ਨੇ ਤਾਂ ਚੜਾਇਆ ਨਹੀਂ ਗਾ। ਮੰਨ ਲਓ ਮੈਂ ਕਿਸੇ ਚੀਜ਼ ਵਾਸਤੇ ਕੋਈ ਕਰਜ਼ਾ ਲਿਆ ਵਾ, ਮੈਂ ਉਹਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਉਹ ਗੱਲ ਅਲੱਗ ਹੈ। ਮੈਂ ਕਿਸੇ ਚੀਜ਼ ਵਾਸਤੇ ਕਰਜ਼ਾ ਲੈ ਲਿਆ, ਉਹ ਨਹੀਂ ਕੋਈ ਸੈੱਟ ਬੈਠਾ ਕੰਮ, ਉਹ ਬਾਬਾ ਦੀਪ ਸਿੰਘ ਹੋਣਾ ਨੇ ਤਾਂ ਕਿਹਾ ਨਹੀਂ ਸੀ ਵੀ ਕਰਜ਼ਾ ਲੈ ਲੈ। ਪਰ ਅੱਜ ਅਸੀਂ ਇਹਨਾਂ ਚੀਜ਼ਾਂ ਉੱਪਰ ਸਿਰਫ ਤੇ ਸਿਰਫ ਸਰੀਰਕ ਸੁੱਖ ਵਾਸਤੇ ਜਾਪ ਕਰਦੇ ਪਏ। ਬਾਬਾ ਦੀਪ ਸਿੰਘ ਹੋਣਾ ਨੇ ਸਰੀਰਕ ਸੁੱਖ ਨਹੀਂ ਸੀ ਵੇਖਿਆ ਸ਼ਹਾਦਤ ਦੇਣ ਲੱਗੇ। ਅੱਜ ਸਿਰਫ ਸਰੀਰਕ ਸੁੱਖ ਨੂੰ ਵੇਖ ਕੇ ਪਾਠ ਕੀਤਾ ਜਾ ਰਿਹਾ। ਸਰੀਰਕ ਭੁੱਖ ਜਿਹੜੀ, ਸਰੀਰਕ ਸੁੱਖ ਜਿਹੜੇ ਹਨ, ਉਹਨਾਂ ਨੂੰ ਸਾਹਮਣੇ ਰੱਖਿਆ ਗਿਆ ਤੇ ਫੇਰ ਜਾਪ ਆਰੰਭ ਕਰ ਦਿੱਤਾ। ਇਦਾਂ ਹੀ ਮਰਿਆਦਾਵਾਂ ਬਣੀਆਂ, ਸੰਪਰਦਾਵਾਂ ਬਣੀਆਂ, ਸੰਪਰਦਾਵਾਂ ਦੀਆਂ ਵੱਖੋ ਵੱਖਰੀਆਂ ਮਰਿਆਦਾਵਾਂ ਹਨ। ਅੱਜ ਜੇ ਕੋਈ ਸੱਚ ਦੀ ਗੱਲ ਕਰਦਾ ਹੈ ਤੇ ਉਹਨੂੰ ਤਕਰੀਬਨ ਟੁੱਟ ਕੇ ਪੈ ਜਾਂਦੇ ਹਨ ਸਾਡੇ ਕਈ ਵੀਰ। ਟੁੱਟ ਕੇ ਪੈਣ ਨਾਲੋਂ ਚੰਗਾ ਆ ਵੀ ਇੱਕ ਗ੍ਰੰਥ ਔਰ ਇੱਕ ਪੰਥ, ਇੱਕ ਨਿਸ਼ਾਨ ਸਾਹਿਬ ਦੀ ਰਹਿਨੁਮਾਈ ਦੇ ਹੇਠ ਹੋ ਕੇ ਆਪਸ ਵਿੱਚ ਭਰਾਵਾਂ ਵਾਂਗੂ ਵਿਚਾਰ ਵਟਾਂਦਰਾ ਕਰੀਏ। ਕਿੰਨੀਆਂ ਸੰਪਰਦਾਵਾਂ, ਕਿੰਨੀਆਂ ਮਰਿਆਦਾਵਾਂ ਨੇ, ਸਭਨਾਂ ਦੀ ਅਰਦਾਸ ਆਪੋ ਆਪਣੀ, ਸਭਨਾਂ ਦੀ ਰਹਿਰਾਸ ਸਾਹਿਬ ਦਾ ਪਾਠ ਆਪੋ ਆਪਣਾ। ਇਹਦੇ ਉੱਤੇ ਵਿਚਾਰ ਹੋਣੀ ਚਾਹੀਦੀ ਹੈ। ਕਿੰਨੇ ਲੜੀ ਵਾਰ ਲਗਾਤਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ। ਅੱਜ ਤੱਕ ਤੁਹਾਨੂੰ ਕੋਈ ਡੇਰੇਦਾਰ, ਕੋਈ ਬਾਬਾ ਨਹੀਂ ਕਹੂਗਾ ਵੀ ਆਪ ਖੁਦ ਸਹਿਜ ਪਾਠ ਕਰੋ ਅਰਥਾਂ ਸਮੇਤ। ਮੈਂ ਵੀਰਾਂ ਨੂੰ ਕਹੂੰਗਾ ਅਰਥਾਂ ਸਮੇਤ ਕਦੇ ਖੁਦ ਸਹਿਜ ਪਾਠ ਕਰਿਓ। ਜੇ ਨਹੀਂ ਕਰ ਸਕਦੇ, ਇੰਟਰਨੈਟ ਉੱਤੇ ਕਈ ਸਾਡੇ ਵੀਰਾਂ ਵੱਲੋਂ ਪਾਠ ਰਿਕਾਰਡਿੰਗ ਕਰਕੇ ਪਾਇਆ ਗਿਆ ਵਾ, ਸੋ ਆਪ ਜੀ ਉੱਥੋਂ ਸੁਣ ਸਕਦੇ ਹੋ। ਐਪ ਵੀ ਬੜੇ ਅੱਜ ਕੱਲ ਇੰਟਰਨੈਟ ਉੱਤੇ ਮੁਹੱਈਆ ਹਨ, ਜਿਹੜੇ ਕਿ ਅਰਥ ਸਾਨੂੰ ਕਰਕੇ ਦਿੰਦੇ ਹਨ ਬੜੇ ਸਾਫ਼ ਸੁਥਰੇ। ਤੁਸੀਂ ਉੱਥੋਂ ਵੇਖੋ ਅਰਥ ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਕਿੱਥੇ ਆ ਤੇ ਗੁਰਬਾਣੀ ਸਾਨੂੰ ਕਹਿੰਦੀ ਕੀ ਪਈ ਹੈ। ਸੋ ਐਵੇਂ ਹੀ ਵਾਦ ਵਿਵਾਦ ਦੇ ਵਿੱਚ ਪੈਣ ਨਾਲੋਂ ਚੰਗਾ ਵਾ ਵੀ ਆਪਣੇ ਆਪ ਨੂੰ ਸਮਝਾਈਏ, ਉਸ ਸਿਧਾਂਤਕ ਪੱਖ ਨੂੰ ਵਿਚਾਰੀਏ ਜਿਸ ਸਿਧਾਂਤਕ ਪੱਖ ਉੱਤੇ ਚੱਲਦੇ ਹੋਏ ਬਾਬਾ ਦੀਪ ਸਿੰਘ ਹੋਣੀ ਖੁਦ ਸ਼ਹਾਦਤ ਦਾ ਜਾਮ ਪੀ ਗਏ ਸਨ। ਭੁੱਲ ਚੁੱਕ ਦੀ ਬਖਸ਼ੋ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।